ਦੁੱਲੇ ਭੱਟੀ ਦਾ ਜਨਮ ਪੰਦਰਾਂ ਸੌ ਸੰਤਾਲੀ ਨੂੰ ਪਾਕਿਸਤਾਨ ਦੇ ਪੰਜਾਬ ਵਿੱਚ ਪਿੰਡੀ ਭੱਟੀਆਂ ਵਿੱਚ ਹੋਇਆ। ਦੁੱਲਾ ਭੱਟੀ ਦਾ ਪਹਿਲਾ ਨਾਂ ਰਾਏ ਅਬਦੁੱਲਾ ਸੀ। ਉਸ ਸਮੇਂ ਮੁਗਲ ਬਾਦਸ਼ਾਹ ਅਕਬਰ ਦਾ ਰਾਜ ਸੀ। ਮੁਗਲ ਰਾਜ ਲੋਕਾਂ ਤੋਂ ਟੈਕਸ ਵਸੂਲਦਾ ਸੀ। ਦੁੱਲੇ ਭੱਟੀ ਦਾ ਦਾਦਾ ਸਾਂਦਲ ਭੱਟੀ ਮੁਗਲਾਂ ਨੂੰ ਟੈਕਸ ਦੇਣ ਦੇ ਖਿਲਾਫ ਸੀ ਕਿ ਅਸੀਂ ਆਪਣੀ ਮਿਹਨਤ ਕਰਕੇ ਕੀਤੀ ਕਮਾਈ 'ਚੋਂ ਹਿੱਸਾ ਤੁਹਾਨੂੰ ਕਿਉਂ ਦਈਏ। ਦੁੱਲੇ ਭੱਟੀ ਦੇ ਦਾਦੇ ਨੂੰ ਮੁਗਲਾਂ ਖਿਲਾਫ ਆਵਾਜ਼ ਚੱਕਣ 'ਤੇ ਬਾਗੀ ਕਹਿ ਕੇ ਮਰਵਾ ਦਿੱਤਾ ਗਿਆ। ਫਿਰ ਸਾਂਦਲ ਭੱਟੀ ਦੇ ਮੁੰਡੇ ਨੇ ਵੀ ਮੁਗਲਾਂ ਖਿਲਾਫ ਆਵਾਜ਼ ਚੱਕੀ। ਫਰੀਦ ਭੱਟੀ ਨੂੰ ਵੀ ਧੋਖੇ ਨਾਲ ਦਰਬਾਰ ਵਿੱਚ ਗੱਲਬਾਤ ਕਰਨ ਦੇ ਬਹਾਨੇ ਨਾਲ ਬੁਲਾ ਕੇ ਕਤਲ ਕਰ ਦਿੱਤਾ ਗਿਆ। ਆਮ ਜਨਤਾ ਨੂੰ ਡਰਾਉਣ ਲਈ ਕਿ ਸਾਡੇ ਖਿਲਾਫ ਹੋਰ ਕੋਈ ਆਵਾਜ਼ ਨਾ ਚੱਕੇ, ਫਰੀਦ ਭੱਟੀ ਦਾ ਸਿਰ ਕਲਮ ਕਰਕੇ ਉਸ ਦੀ ਲਾਸ਼ ਵਿੱਚ ਤੂੜੀ ਭਰ ਕੇ ਕਿਲ੍ਹੇ ਦੇ ਬਾਹਰ ਟੰਗ ਦਿੱਤੀ ਗਈ। ਤਿੰਨ ਦਿਨ ਲਾਸ਼ ਟੰਗੀ ਰਹੀ। ਉਸ ਸਮੇਂ ਦੁੱਲੇ ਭੱਟੀ ਦਾ ਅਜੇ ਜਨਮ ਨਹੀਂ ਹੋਇਆ ਸੀ। ਚਾਰ ਮਹੀਨੇ ਬਾਅਦ ਦੁੱਲੇ ਭੱਟੀ ਦਾ ਜਨਮ ਹੋਇਆ। ਦੁੱਲਾ ਭੱਟੀ ਬਚਪਨ ਤੋਂ ਹੀ ਬਹੁਤ ਸ਼ਰਾਰਤੀ ਸੀ। ਉਸ ਦੀ ਮਾਂ ਨੇ ਉਸ ਨੂੰ ਉਸ ਦੇ ਪਿਓ ਤੇ ਦਾਦੇ ਦੀ ਮੌਤ ਬਾਰੇ ਪਹਿਲਾਂ ਕੁਝ ਨਹੀਂ ਦੱਸਿਆ ਸੀ। ਫਿਰ ਕਿਸੇ ਤਰ੍ਹਾਂ ਦੁੱਲੇ ਭੱਟੀ ਨੂੰ ਇੱਕ ਦਿਨ ਪਤਾ ਲੱਗਾ ਆਪਣੇ ਪਿਓ ਫਰੀਦ ਭੱਟੀ ਦੇ ਕਤਲ ਦਾ। ਉਸ ਨੇ ਆਪਣੀ ਮਾਂ ਨੂੰ ਪੁੱਛਿਆ ਤਾਂ ਉਸ ਦੀ ਮਾਂ ਨੇ ਉਸ ਦੇ ਪਿਤਾ ਤੇ ਉਸ ਦੇ ਦਾਦੇ ਦੀ ਮੌਤ ਬਾਰੇ ਉਸ ਨੂੰ ਸਾਰਾ ਕੁਝ ਦੱਸਿਆ, ਕਿਵੇਂ ਮੁਗਲਾਂ ਨੇ ਉਸ ਦੇ ਦਾਦੇ ਤੇ ਪਿਓ ਨੂੰ ਮਾਰਿਆ ਸੀ। ਫਿਰ ਦੁੱਲੇ ਭੱਟੀ ਦਾ ਖੂਨ ਖੌਲਦਾ ਕਿ ਮੈਂ ਬਦਲਾ ਲਵਾਂਗਾ ਆਪਣੇ ਪਿਓ ਤੇ ਦਾਦੇ ਦੇ ਕਤਲ ਦਾ। ਇੱਕ ਵਾਰ ਬੱਕਾ ਮਲਕੇਰੇ ਦੀ ਅਗਵਾਈ ਵਿੱਚ ਮੁਗਲ ਫੌਜਾਂ ਲੰਘ ਰਹੀਆਂ ਸਨ ਦੁੱਲੇ ਭੱਟੀ ਦੇ ਪਿੰਡ 'ਚੋਂ। ਦੁੱਲਾ ਭੱਟੀ ਰਾਹ ਰੋਕ ਲੈਂਦਾ ਫੌਜ ਦਾ। ਬੱਕੇ ਮਲਕੇਰੇ ਨੇ ਹੀ ਦੁੱਲੇ ਭੱਟੀ ਦੇ ਦਾਦੇ ਨੂੰ ਮਾਰਿਆ ਸੀ। ਬੱਕਾ ਮਲਕੇਰਾ ਗੁੱਸੇ ਵਿੱਚ ਆ ਜਾਂਦਾ ਕਿ ਇਹ ਕੌਣ ਨੌਜਵਾਨ ਹੈ ਜਿਸ ਨੇ ਇੰਨੀ ਹਿੰਮਤ ਕੀਤੀ ਕਿ ਮੁਗਲ ਫੌਜ ਦਾ ਰਾਹ ਰੋਕ ਸਕੇ। ਬੱਕਾ ਮਲਕੇਰਾ ਜਦ ਘੋੜੇ ਤੋਂ ਉਤਰ ਕੇ ਦੁੱਲੇ ਭੱਟੀ 'ਤੇ ਵਾਰ ਕਰਨ ਲੱਗਦਾ ਤਾਂ ਦੁੱਲਾ ਤਲਵਾਰ ਖੋਹ ਕੇ ਬੱਕੇ ਮਲਕੇਰੇ ਦਾ ਸਿਰ ਲਾਹ ਕੇ ਧੜ ਤੋਂ ਵੱਖ ਕਰ ਦਿੰਦਾ ਤੇ ਉਸ ਦੇ ਸਿਪਾਹੀਆਂ ਨੂੰ ਦੇ ਦਿੰਦਾ ਕਿ ਅਕਬਰ ਬਾਦਸ਼ਾਹ ਨੂੰ ਦੱਸ ਦਿਓ ਕਿ ਕਿਸਾਨ ਤੈਨੂੰ ਕੋਈ ਵੀ ਟੈਕਸ ਨਹੀਂ ਦੇਣਗੇ। ਦੁੱਲਾ ਭੱਟੀ ਅਕਬਰ ਬਾਦਸ਼ਾਹ ਦੀ ਅੱਖ ਵਿੱਚ ਰੜਕਣ ਲੱਗ ਪਿਆ ਸੀ। ਦੁੱਲਾ ਭੱਟੀ ਮੁਗਲ ਫੌਜਾਂ ਦਾ ਖਜ਼ਾਨਾ ਲੁੱਟਦਾ ਤੇ ਗਰੀਬਾਂ ਵਿੱਚ ਵੰਡਦਾ ਸੀ। ਗਰੀਬ ਲੋਕਾਂ ਦਾ ਸਹਾਰਾ ਬਣ ਗਿਆ ਸੀ ਦੁੱਲਾ ਭੱਟੀ। ਸੁੰਦਰ ਤੇ ਮੁੰਦਰੀ ਦੋ ਭੈਣਾਂ ਸਨ। ਕਿਸਾਨ ਗਰੀਬ ਹੋਣ ਕਰਕੇ ਉਹਨਾਂ ਦਾ ਵਿਆਹ ਨਹੀਂ ਕਰ ਪਾ ਰਿਹਾ ਸੀ। ਫਿਰ ਉਸ ਗਰੀਬ ਕਿਸਾਨ ਨੇ ਦੁੱਲੇ ਤੋਂ ਮਦਦ ਮੰਗੀ। ਦੁੱਲਾ ਭੱਟੀ ਨੇ ਫਿਰ ਉਹਨਾਂ ਦਾ ਵਿਆਹ ਕਰਵਾਇਆ। ਸੁੰਦਰ ਮੁੰਦਰੀਏ ਵਾਲੀ ਕਥਾ ਵੀ ਇੱਥੋਂ ਹੀ ਪ੍ਰਚਲਿਤ ਹੋਈ ਸੀ। ਉਧਰ ਅਕਬਰ ਬਾਦਸ਼ਾਹ ਬੱਕੇ ਮਲਕੇਰੇ ਦਾ ਸਿਰ ਕੱਟਿਆ ਵੇਖ ਕੇ ਗੁੱਸੇ ਵਿੱਚ ਲਾਲ ਪੀਲਾ ਹੋ ਜਾਂਦਾ ਤੇ ਕਹਿੰਦਾ, ਕੋਈ ਜਾ ਕੇ ਦੁੱਲੇ ਭੱਟੀ ਦਾ ਸਿਰ ਵੱਢ ਕੇ ਲੈ ਕੇ ਆਓ। ਮਿਰਜ਼ਾ ਨਿਜ਼ਾਮੂਦੀਨ ਜਾਂਦਾ ਪਿੰਡੀ ਭੱਟੀਆਂ। ਦੁੱਲਾ ਭੱਟੀ ਨਾ ਮਿਲਣ ਕਰਕੇ ਉਸ ਦੀ ਘਰਵਾਲੀ ਤੇ ਉਸ ਦੀ ਮਾਂ ਨੂੰ ਚੁੱਕ ਕੇ ਲੈ ਕੇ ਜਾ ਰਹੇ ਸਨ ਕਿ ਰਸਤੇ ਵਿੱਚ ਦੁੱਲਾ ਭੱਟੀ ਦਾ ਆਹਮੋ ਸਾਹਮਣਾ ਹੋ ਜਾਂਦਾ ਮੁਗਲ ਫੌਜਾਂ ਨਾਲ। ਦੁੱਲਾ ਭੱਟੀ ਰਿਹਾ ਕਰਵਾ ਲੈਂਦਾ ਆਪਣੀ ਘਰਵਾਲੀ ਤੇ ਆਪਣੀ ਮਾਂ ਨੂੰ। ਮੁਗਲ ਫੌਜ ਹਾਰ ਕੇ ਭੱਜ ਜਾਂਦੀ।
ਅਕਬਰ ਦੀ ਅੱਖ ਵਿੱਚ ਤਾਂ ਦੁੱਲਾ ਭੱਟੀ ਪਹਿਲਾਂ ਹੀ ਰੜਕਦਾ ਸੀ। ਫਿਰ ਕਿਸੇ ਤਰ੍ਹਾਂ ਦੁੱਲੇ ਨੂੰ ਗ੍ਰਿਫ਼ਤਾਰ ਕਰਨ ਦੀਆਂ ਸਕੀਮਾਂ ਲਾਉਣ ਲੱਗ ਪਏ ਮੁਗ਼ਲ ਦਰਬਾਰੀ। ਧੋਖੇ ਨਾਲ ਦਰਬਾਰ ਵਿੱਚ ਬੁਲਾ ਲਿਆ ਜਾਂਦਾ ਦੁੱਲੇ ਨੂੰ ਤੇ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ, ਸਰਕਾਰੀ ਖ਼ਜ਼ਾਨਾ ਲੁੱਟਣ ਤੇ ਤੇ ਫ਼ੌਜ ਦੇ ਜਰਨੈਲ ਦਾ ਕਤਲ ਕਰਨ ਤੇ। ਇਹ ਸੀ ਦੁੱਲੇ ਭੱਟੀ ਦੀ ਕਹਾਣੀ। ਗਰੀਬਾਂ ਦੀ ਮਦਦ ਕਰਨ ਵਾਲਾ ਤੇ ਮੁਗ਼ਲ ਸਰਕਾਰ ਵੱਲੋਂ ਬਾਗੀ ਕਰਾਰ ਦਿੱਤਾ ਦੁੱਲਾ ਭੱਟੀ।